ਹਾਂਜੀ ਦੋਸਤੋ, ਆਹ ਦੇਖੋ ਜੀ, ਇੱਦਾਂ ਤੁਸੀਂ ਦੇਖ ਸਕਦੇ ਹੋ, ਨਵਾਂ ਅਸੀਂ ਲਿਆਏ ਹਾਂ ਬੂਟਾ ਅੰਬ ਦਾ। ਇਹਨੂੰ ਲਾਉਣ ਦਾ ਤਰੀਕਾ, ਇਹਦੇ ਜੜ੍ਹ 'ਚ ਘੜਾ ਨੱਪ ਕੇ ਵਿੱਚ ਪਾ ਦੇਣਾ ਪਾਣੀ, ਤਾਂ ਜੋ ਘੜੇ ਨੂੰ ਹੀ ਇਕੱਲੇ ਨੂੰ ਪਾਣੀ ਆਪਾਂ ਘੜੇ ਦੇ ਵਿੱਚ ਪਾਉਣਾ, ਉੱਦਾਂ ਨਹੀਂ ਪਾਉਣਾ। ਰਿਸ ਰਿਸ ਕੇ ਪਾਣੀ ਜਾਵੇ ਇਹਨੂੰ। ਅੰਬ ਦਾ ਬੂਟਾ ਜੀ। ਅੱਜ ਲਈ ਬਸ ਇੰਨਾ ਹੀ।